ਵਾਹਿਗੁਰੂ, ਵਾਹਿਗੁਰੂ।
ਸਾਈ ਨਾਮ ਅਮੋਲ, ਸਾਈ ਨਾਮ ਅਮੋਲ,
ਸਾਈ ਨਾਮ ਅਮੋਲ, ਸਾਈ ਨਾਮ ਅਮੋਲ।
ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ।
ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ।
ਜਿਨਾ ਭਾਗ ਮਥਾਹੇ, ਜਿਨਾ ਭਾਗ ਮਥਾਹੇ।
ਜਿਨਾ ਭਾਗ ਮਥਾਹੇ, ਜਿਨਾ ਭਾਗ ਮਥਾਹੇ।
ਸੇ ਨਾਨਕ ਹਰ ਰੰਗ ਮਾਣਦੋ, ਸੇ ਨਾਨਕ ਹਰ ਰੰਗ ਮਾਣਦੋ।
ਸੇ ਨਾਨਕ ਹਰ ਰੰਗ ਮਾਣਦੋ, ਸੇ ਨਾਨਕ ਹਰ ਰੰਗ ਮਾਣਦੋ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਆਓ ਮਨ ਦਾ ਪੂਰਨ ਟਿਕਾਅ ਬਣਾਈਏ। ਜਿਵੇਂ ਇੱਕ ਸਿਆਣਾ ਜ਼ਿਮੀਂਦਾਰ ਬੀਜ ਬੀਜਣ ਲੱਗਿਆ ਧਿਆਨ ਰੱਖਦਾ ਹੈ ਵੀ ਕਿਤੇ ਕੋਈ ਬੀਜ ਬੀਜਣ ਤੋਂ ਵਾਂਝਾ ਨਾ ਰਹਿ ਜਾਏ, ਕਿਸੇ ਬੀਜ ਤੇ ਮਿੱਟੀ ਪੈਣ ਤੋਂ ਬਿਨਾਂ ਨਾ ਰਹਿ ਜਾਏ। ਆਪਾਂ ਵੀ ਧਿਆਨ ਰੱਖੀਏ, ਸਤਿਗੁਰੂ ਜੀ ਦਾ ਹੁਕਮ ਸੁਣੀਏ, ਕਿਤੇ ਕੋਈ ਸਵਾਸ ਵਾਂਝਾ ਨਾ ਰਹਿ ਜਾਏ, ਵਿਅਰਥ ਨਾ ਚਲਾ ਜਾਏ। ਆਓ ਟਿਕਾਅ ਬਣਾ ਕੇ ਸੁਣੀਏ ਜੀ।
ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ ਰਾਮ।
ਰਾਗ ਵਡਹੰਸ ਹੈ ਔਰ ਵਡਹੰਸ ਰਾਗ ਦੇ ਵਿੱਚ ਧੰਨ ਸਤਿਗੁਰੂ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਆ, ਫਰਮਾਨ ਕਰਦੇ ਆ। ਮਹਾਰਾਜ ਕਹਿੰਦੇ ਰਤਨ ਪਦਾਰਥ ਵਣਜੀਐ ਹੈ, ਰਤਨਾਂ ਦਾ ਪਦਾਰਥ ਵਣਜਣਾ ਚਾਹੀਦਾ, ਚੰਗਿਆਂ ਗੁਣਾਂ ਦਾ ਵਪਾਰ ਕਰਨਾ ਚਾਹੀਦਾ। ਇਹ ਗੱਲ ਕੌਣ ਦੱਸ ਰਿਹਾ? ਰਤਨ ਪਦਾਰਥ ਵਣਜੀਐ ਹੈ, ਸਤਿਗੁਰ ਦੀਆ ਬੁਝਾਈ ਰਾਮ। ਇਸ ਗੱਲ ਦੀ ਸਮਝ ਗੁਰੂ ਨੇ ਦਿੱਤੀ ਆ, ਸਤਿਗੁਰੂ ਨੇ ਸੁਮੱਤ ਬਖਸ਼ੀ ਸਾਨੂੰ, ਭਾਈ ਐਵੇਂ ਕੂੜ ਕਬਾੜ ਨਾ ਵਣਜ ਕਰਿਓ, ਐਵੇਂ ਇੱਧਰ ਉੱਧਰ ਦਾ ਕੌਡੀਆਂ ਦਾ ਵਪਾਰ ਨਾ ਕਰਿਓ। ਜੇ ਵਪਾਰ ਕਰਨਾ ਹੋਇਆ ਤੇ ਯਾਦ ਰੱਖਿਓ ਰਤਨ ਪਦਾਰਥ ਵਣਜੀਐ, ਰਤਨਾਂ ਦਾ ਵਪਾਰ ਕਰਿਓ। ਇਸ ਗੱਲ ਦੀ ਸੋਝੀ ਦੁਨੀਆ ਤੋਂ ਨਹੀਂ ਮਿਲਣੀ ਵੀ ਕੀ ਕਰਨਾ ਹੈ।
ਕੀ ਖੱਟਣਾ ਹੈ, ਕੀ ਗਵਾਉਣਾ ਹੈ, ਇਹ ਗੱਲ ਦੁਨੀਆ ਨੇ ਨਹੀਂ ਦੱਸਣੀ। ਇਹ ਗੱਲ ਗੁਰੂ ਹੀ ਦੱਸ ਸਕਦਾ ਵੀ ਜਿਉਣਾ ਕਿਵੇਂ ਆ। ਇਹ ਸੁਮੱਤ ਗੁਰੂ ਦੇ ਸਕਦਾ। ਤੁਸੀਂ ਅੰਮ੍ਰਿਤ ਵੇਲੇ ਪੜ੍ਹ ਕੇ ਆਏ ਹੋਵੋਗੇ, ਮੱਤ ਵਿੱਚ ਰਤਨ ਜਵਾਹਰ ਮਾਣਿਕ। ਤੇਰੀ ਮੱਤ ਵਿੱਚ ਮਹਿੰਗੇ ਮਹਿੰਗੇ ਕੀਮਤੀ ਰਤਨ ਆ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਣਕ, ਕਿੰਨੀ ਕੀਮਤ ਆ ਜਵਾਹਰ ਦੀ, ਮਾਣਕਾਂ ਦੀ। ਏਡੇ ਕੀਮਤੀ ਗਿਆਨ ਤੇਰੇ ਅੰਦਰ ਆ ਜਾਣਾ, ਪਰ ਕਦੋਂ ਆਉਣਾ? ਜੇ ਇੱਕ ਗੁਰ ਕੀ ਸਿੱਖ ਸੁਣੀ। ਪੜ੍ਹੋ ਗੱਜ ਕੇ, ਜੇ ਤੂੰ ਇੱਕ ਗੁਰੂ ਦੀ ਸਿੱਖਿਆ ਸੁਣ ਲੈ, ਜੇ ਤੂੰ ਕੋਈ ਗੁਰੂ ਦੀ ਸਿੱਖਿਆ ਕਮਾ ਲੈ, ਤੇਰਾ ਜੀਵਨ ਕਿੰਨਾ ਮਹਾਨ ਹੋ ਜਾਣਾ। ਅੱਜ ਮਹਾਰਾਜ ਕਹਿੰਦੇ ਜੇ ਤੂੰ ਬਣ ਜਾਣਾ ਹੀ ਆ, ਵਪਾਰ ਕਰਨਾ, ਫਿਰ ਕੌਡੀਆਂ ਦਾ ਨਾ ਕਰ, ਫਿਰ ਹੀਰਿਆਂ ਦਾ ਕਰ। ਵਪਾਰ ਕਰਨਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਤਨ ਪਦਾਰਥ ਵਣਜੀਐ। ਤੇ ਵਪਾਰ ਕਰਨਾ ਕਿਹਨੇ ਸਿਖਾਇਆ? ਗੁਰੂ ਨੇ। ਸਤਿਗੁਰੂ ਨੂੰ ਕੇਵਲ ਨਮਸਕਾਰ ਨਹੀਂ ਕਰੀਦੀ ਹੁੰਦੀ ਵੀ ਠੀਕ ਹੈ ਨਮਸਕਾਰ ਕਰ ਲਏ ਤੇ ਮੁੜ ਗਏ। ਗੁਰੂ ਤੋਂ ਇਹ ਵੀ ਸਿੱਖਣਾ ਹੈ, ਸੱਚੇ ਪਾਤਸ਼ਾਹ ਮੇਰਾ ਜੀਵਨ ਕਿੱਦਾਂ ਦਾ ਹੋਵੇ, ਮਹਾਰਾਜ ਮੇਰੇ ਲਈ ਤੁਹਾਡਾ ਹੁਕਮ ਕੀ ਆ? ਹੁਣ ਦੇਖੋ ਆਪਾਂ ਹੁਕਮਨਾਮਾ ਸਾਹਿਬ ਸੁਣਦੇ ਆ, ਹੁਕਮਨਾਮੇ ਦਾ ਮਤਲਬ ਇਹ ਆ ਮਹਾਰਾਜ ਜੀ ਸਾਡੇ ਲਈ ਤੁਹਾਡਾ ਹੁਕਮ ਕੀ ਆ? ਸਾਡੇ ਲਈ ਹੁਕਮ ਇਹ ਅੱਜ ਦਾ, ਭਾਈ ਵਪਾਰ ਮਾੜਾ ਨਾ ਕਰਿਓ, ਘਾਟੇ ਵਾਲਾ ਨਾ ਕਰਿਓ, ਹੀਰਿਆਂ ਦਾ ਕਰਿਓ, ਚੰਗਿਆਂ ਗੁਣਾਂ ਦਾ ਕਰਿਓ, ਔਗਣਾਂ ਦਾ ਨਾ ਕਰਿਓ, ਗੁਣਾਂ ਦਾ ਕਰਿਓ। ਸਾਂਝ ਕਰੀਜੈ ਗੁਣ ਹੈ ਕੇਰੀ ਛੋੜ ਅਵਗੁਣ ਚੱਲੀਐ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਜੀ।
ਲਾਹਾ।